ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਹੋ ਜਲੰਧਰ ਟਾਈਮ। ਤੁਹਾਨੂੰ ਦੱਸ ਦਈਏ ਕਿ ਬੇਅਦਬੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਬਸਤੀਆਤ ਏਰੀਆ ਤੋਂ, ਜਿਹੜੇ ਕਿ ਫੁੱਟਬਾਲ ਚੌਂਕ ਜਿਹੜਾ ਕਿ ਧਰਨਾ ਜਿਹੜਾ ਲਗਾਇਆ ਗਿਆ।
ਕਿਤੇ ਸਾਡੇ ਆਈਪੀਐਸ ਅਫਸਰ ਨੂੰ ਧਮਕਾਇਆ ਜਾਂਦਾ ਵਾ ਤੇ ਉਹਨੂੰ ਮਜਬੂਰ ਕੀਤਾ ਜਾਂਦਾ ਵਾ ਸੁਸਾਈਡ ਕਰਨ ਵਾਸਤੇ। ਤੇ ਕਿਤੇ ਨਾ ਕਿਤੇ ਸਭ ਨੂੰ ਪਤਾ ਵੀ ਆ, ਪਿਛਲੇ ਦਿਨੋਂ ਸਾਡੇ ਚੀਫ ਜਸਟਿਸ ਨੂੰ ਅਪਮਾਨਿਤ ਕੀਤਾ ਗਿਆ, ਉਹਨਾਂ ਦੇ ਜੁੱਤੀ ਮਾਰ ਕੇ ਉਹਨਾਂ ਨੂੰ ਅਪਮਾਨ ਉਹਨਾਂ ਦਾ ਕੀਤਾ ਗਿਆ। ਦੋਸਤੋ, ਤੇ ਸਾਡਾ ਗਰੀਬ ਭਾਈਚਾਰਾ ਜਿਹੜਾ ਵਾ ਉਹ ਕਿੱਥੇ ਖੜਾ ਵਾ?
ਸੁੱਤਾ ਪਿਆ ਵਾ।
ਸ਼ਰਾਰਤੀ ਤੱਤਵ ਉਹਨਾਂ ਦੇ ਨਾਲ ਜੁੜੇ ਪਏ ਆ, ਸਾਡੀ ਆਪਣੀ ਸਾਂਝ ਨੂੰ ਤੋੜ ਰਹੇ ਆ। ਮੈਂ ਮੀਡੀਆ ਦੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਵਾਂ ਦੋਸਤੋ ਕਿ ਉਸ ਏਰੀਏ ਦਾ 5 ਨੰਬਰ ਚੌਂਕੀ ਦਾ ਐਸਐਚਓ ਵੀ ਨਾਲ ਰਲਿਆ ਪਿਆ ਵਾ, ਜਿਹੜਾ ਗਰੀਬ ਬੰਦੇ ਦੇ ਦਬਦਬਾ ਪਾ ਰਿਹਾ ਵਾ। ਤੇ ਅਸੀਂ ਪਹਿਲਾਂ ਹੀ ਬਹੁਤ ਲੜਾਈਆਂ ਲੜੀਆਂ ਵਾ, ਬੜੇ ਐਸਐਚਓ ਦੇ ਬਦਲ ਕੇ ਗਏ ਆ, ਮੁੜ ਕੇ ਇੱਥੇ ਨਹੀਂ ਆਏ। ਉਹਨੂੰ ਰੋਬ ਵਰਦੀ ਦਾ ਵਾ, ਵਰਦੀ ਜਿਹੜੀ ਦਿੱਤੀ ਗਈ ਆ ਉਹ ਸਾਡੇ ਭਾਰਤ ਦੀ ਸ਼ਾਨ ਵਾ, ਅਸੀਂ ਉਹਦਾ ਸਤਿਕਾਰ ਕਰਦੇ ਆ, ਪਰ ਉਹਦੇ ਵਰਦੀ ਦੇ ਵਿੱਚ ਜਿਹੜਾ ਇਨਸਾਨ ਆ ਉਹ ਗਲਤ ਚੱਲ ਰਿਹਾ ਵਾ। ਅੱਜ ਤੁਸੀਂ ਦੇਖ ਸਕਦੇ ਆ ਸਾਡੇ ਆ ਬਜ਼ੁਰਗ ਮਾਵਾਂ ਭੈਣਾਂ ਰੋਡ ਤੇ ਬੈਠੀਆਂ ਪਈਆਂ ਵਾ। ਕਿਉਂ ਬੈਠੀਆਂ ਪਈਆਂ ਵਾ? ਇਨਸਾਫ ਲੈਣ ਲਈ। ਜੇ ਅੱਜ ਵੀ ਸਾਨੂੰ ਇਨਸਾਫ ਨਾ ਮਿਲਿਆ ਤੇ ਸਾਡਾ ਜਿਹੜਾ ਵਾ ਏਕਤਾ ਦਾ ਪ੍ਰਤੀਕ ਵਾ ਡਾਕਟਰ ਬਾਬਾ ਸਾਹਿਬ ਅੰਬੇਦਕਰ, ਉਹਨਾਂ ਦੇ ਸੰਵਿਧਾਨ ਦੇ ਸਦਕੇ ਜੋ ਸਾਨੂੰ ਅਧਿਕਾਰ ਮਿਲੇ ਆ, ਜੇ ਸਾਨੂੰ ਨਾ ਮਿਲੇ ਤੇ ਅਸੀਂ ਜਿਹੜਾ ਵਾ ਹੱਕ ਜਿਹੜੇ ਬਰਾਬਰ ਲਵਾਂਗੇ। ਜੈ ਭੀਮ, ਜੈ ਭਾਰਤ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕੀ ਧਰਨਾ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ। ਸੋ ਜਿਹੜੀ ਗੱਲਬਾਤ ਆ, ਸਾਰੀ ਗੱਲਬਾਤ ਵੀ ਕਰਾਂਗੇ।
ਜੀ, ਜਿਹੜਾ ਇਹ ਧਰਨਾ ਅੱਜ ਫੁੱਟਬਾਲ ਚੌਂਕ 'ਚ ਪੂਰੇ ਸਮੁੱਚੇ ਸਮਾਜ ਵੱਲੋਂ ਲਗਾਇਆ ਗਿਆ ਵਾ, ਇਸ ਧਰਨੇ ਦਾ ਕਾਰਨ ਆ, ਕਿਸੇ ਨੂੰ ਸ਼ੌਂਕ ਨਹੀਂ ਇੱਥੇ ਧੁੱਪੇ ਆ ਕੇ ਬੈਠਣ ਦਾ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਜਾਂ ਖੁਦ ਪਰੇਸ਼ਾਨ ਹੋਣ ਦਾ। ਇਹ ਜਿਹੜਾ ਕਾਰਨ ਆ ਸਾਡੇ ਗੁਲਾਬਿਆ ਮਹੱਲੇ ਭਗਵਾਨ ਵਾਲਮੀਕ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਆ, ਜਿੱਥੇ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਮੂਰਤੀ ਨਾਲ ਬੇਅਦਬੀ ਕੀਤੀ ਗਈ ਔਰ ਉਹ ਸ਼ਰੇਆਮ ਉੱਥੇ ਭੰਗੜੇ ਪਾਏ ਗਏ ਤੇ ਹੱਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿੰਨੀ ਨਲਾਇਕੀ ਗੱਲ ਆ। ਤੇ ਉਸ ਤੋਂ ਬਾਅਦ ਦੱਸਿਆ ਗਿਆ ਕਿ ਉਹ ਬੰਦਾ ਐਸਸੀ ਆ। ਐਸਸੀ ਹੋਵੇ, ਬੀਸੀ ਹੋਵੇ, ਕੌਣ ਉਹਨੂੰ ਹੱਕ ਦਿੰਦਾ ਵਾ? ਜੇ ਉਹ ਐਸਸੀ ਆ, ਮੈਂ ਐਸਸੀ ਆ, ਤੇ ਮੈਨੂੰ ਹੱਕ ਆ ਕਿ ਮੈਂ ਐਸਸੀਆਂ ਨੂੰ ਤੰਗ ਕਰਾਂ ਜਾਂ ਐਸਸੀਆਂ ਦੇ ਗੁਰਪੀਰਾਂ ਦੀ ਬੇਅਦਬੀ ਕਰਾਂ? ਸੋ ਇਸ ਲਈ ਜਿਹੜਾ ਐਸਸੀ ਆ ਉਹਨੂੰ ਤਾਂ ਪਹਿਲਾਂ ਹੀ ਦੱਬਣਾ ਚਾਹੀਦਾ, ਪਹਿਲਾਂ ਹੀ ਉਹਨੂੰ ਛਿੱਤਰ ਮਾਰ ਕੇ ਪਰਚਾ ਦੇਣਾ ਚਾਹੀਦਾ ਵਾ। ਹੋਰ ਕਰੇ ਤਾਂ ਉਹਦੀ ਮਨਸ਼ਾ ਸਮਝ ਆਉਂਦੀ ਆ, ਜੇ ਐਸਸੀ ਹੋ ਕੇ ਉਹ ਕਰੇ ਤੇ ਇਸ ਤੋਂ ਘਟੀਆ ਗੱਲ ਨਹੀਂ ਮੈਂ ਕਹਿ ਸਕਦਾ ਵਾ।
ਤੇ ਜਿੰਦੇ ਵੱਲੋਂ ਬੇਅਦਬੀ ਕੀਤੀ ਗਈ, ਕੀ ਨਾਮ ਉਹਨਾਂ ਦਾ?
ਉਹਦਾ ਨਾਮ ਆ, ਉਹਦਾ ਨਾਮ ਕੀ ਆ?
ਬਾਈਟ ਦੋ, ਬਾਈਟ ਦੋ।
ਉਹ ਜਿਹੜਾ ਸਰਦਾਰ ਬੇਅਦਬੀ ਕੀਤੀ, ਸੰਘਾਰਾ ਸਿੰਘ।
ਸ਼ਿੰਗਾਰਾ ਸਿੰਘ।
ਸੋ ਮੈਂ ਐਸਐਚਓ ਦੇ ਕਹਿਣ ਦੇ ਮੁਤਾਬਿਕ ਕਿ ਉਹ ਐਸਸੀ ਆ ਯਾਰ, ਇਦਾਂ ਉਦਾਂ, ਤੇ ਜੇ ਐਸਸੀ ਆ ਤੇ ਕਾਰਵਾਈ ਨਹੀਂ ਹੋਊਗੀ? ਕਾਰਵਾਈ ਤਾਂ ਹੋਊਗੀ, ਹੋਊਗੀ, ਚਾਹੇ ਐਸਸੀ ਹੋਵੇ, ਜਨਰਲ ਹੋਵੇ, ਕੋਈ ਵੀ ਹੋਵੇ। ਜਿਹੜਾ ਪਰਮ ਪਿਤਾ ਭਗਵਾਨ ਵਾਲਮੀਕ ਮਹਾਰਾਜ ਸ੍ਰਿਸ਼ਟੀਕਰਤਾ ਦੀ ਬੇਅਦਬੀ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ, ਕੋਈ ਵੀ ਹੋਵੇ, ਕੋਈ ਵੀ ਹੋਵੇ, ਚਾਹੇ ਮੇਰਾ ਸਖਾ ਭਰਾ ਹੋਵੇ। ਜਿਹੜਾ ਉਹ ਈਸ਼ਟ ਮੇਰੇ ਗੁਰੂ ਦੀ ਬੇਅਦਬੀ ਕਰੂ ਉਹ ਬਖਸ਼ਿਆ ਨਹੀਂ ਜਾਊਗਾ। ਜੈ ਵਾਲਮੀਕੀ, ਜੈ ਭੀਮ।
ਬਿਲਕੁਲ ਦੇਖ ਸਕਦੇ ਹੋ ਕਿ ਜਿਹੜਾ ਕਿ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਸੋ ਗੁਲਾਬੀਆਂ ਮਹੱਲੇ ਬਸਤਿਆਤ ਏਰੀਆ ਦਾ, ਸੋ ਉੱਥੇ ਦੇ ਵਿਰੋਧ ਵਿੱਚ ਜਿਹੜਾ ਕਿ ਫੁੱਟਬਾਲ ਚੌਕ ਵਿੱਚ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਕਿ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
16 ਦਿਨ ਬੀਤ ਜਾਂਦੇ ਆ, ਕੋਈ ਵੀ ਐਸਐਚਓ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਤਾਂ ਫਿਰ ਲੋਕੀ ਸੜਕਾਂ ਤੇ ਨਹੀਂ ਉਤਰਨਗੇ ਤਾਂ ਕੀ ਕਰਨਗੇ?
ਰਵਿਦਾਸ ਸ਼ਕਤੀ।
ਤੁਹਾਡੇ ਨਾਲ ਵੱਡੇ ਭਾਜੀ ਸਾਹਿਬ ਜੀ, ਸਾਡੇ ਸਤਿਕਾਰਯੋਗ, ਤੁਹਾਡੇ ਨਾਲ ਇਸ ਵਿਸ਼ੇ ਤੇ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਦੀਵਾਲੀ ਤੋਂ ਪਹਿਲਾਂ। ਤੁਹਾਡੇ ਅੱਗੇ ਅਸੀਂ ਬੇਨਤੀ ਕੀਤੀ ਸੀ, ਹੱਥ ਜੋੜ ਕੇ
ਐਸੀ ਏਕਤਾ ਟਕਰਾਏਗਾ,
ਕਿ ਜਿਹੜਾ ਉਹ ਬਿਲਕੁਲ ਧੱਕਾ ਭਾਈ ਕਰ ਰਿਹਾ ਵਾ।
ਜੋ ਹਮਸੇ ਟਕਰਾਏਗਾ।
2025 ਆ, ਬੱਚਾ ਬੱਚਾ ਜਾਗ ਗਿਆ। ਅੱਜ ਸਾਡੀਆਂ ਮਾਵਾਂ ਭੈਣਾਂ ਰੋਡ ਤੇ ਉਤਰੀਆਂ ਭਾਜੀ, ਕਿੰਨੀ ਸ਼ਰਮ ਦੀ ਗੱਲ ਵਾ ਜੀ।
ਕੋਈ ਨਹੀਂ, ਬੈਠੇ ਰਹੋ।
ਉਹ ਬੰਦਾ ਇੱਕ ਹੋਰ ਸਰ, ਜਿਹੜਾ ਤੁਹਾਡਾ ਐਸਐਚਓ ਆ, ਉਹ ਖਾਕੀ ਖਾਕੀ ਸਾਨੂੰ ਬੜੀ ਮੁਸ਼ਕਲ ਨਾਲ ਮਿਲੀ ਹੈ ਜੀ। ਉਹ ਖਾਕੀ ਦੇ ਨਾਮ ਤੇ ਇੱਕ ਧੱਕਾ ਕਰ ਰਿਹਾ ਵਾ ਸਾਹਿਲ ਚੌਧਰੀ। ਉੱਤੇ ਦਾ ਅਸੀਂ ਐਸਸੀ ਬ੍ਰਿਗੇਡ ਵੱਲੋਂ ਪਰਚਾ ਦੇਣਾ ਵਾ। ਉਹ ਸਾਨੂੰ ਜਾ ਕੇ ਕਹਿੰਦਾ ਵਾ, ਸਾਨੂੰ ਕਹਿੰਦਾ ਵਾ, ਸਾਡੇ ਬੰਦਿਆਂ ਨੂੰ, ਗਰੀਬ ਬੰਦਿਆਂ ਨੂੰ ਧਮਕਾ ਕੇ ਕਹਿੰਦਾ, ਤੁਹਾਡੇ ਤੇ ਪਰਚਾ ਦੇ ਦੂੰਗਾ ਐਸਸੀ ਐਕਟ ਦਾ। ਸਾਨੂੰ ਭਾਈ ਉਹ ਅਫਸਰ ਨਹੀਂ ਚਾਹੀਦਾ ਇਸ ਕੇਸ 'ਚ, ਚਾਹੀਦਾ ਨਹੀਂ ਸਾਨੂੰ ਉਹ।
ਬੜਾ ਲੰਬਾ ਸੰਘਰਸ਼ ਆ, ਖੜੇ ਹੋ ਕੇ ਦੇਖੀ ਆਪਾਂ ਕੈਮਰੇ ਵਾਲ, ਉਹ ਬਹਿ ਕੇ ਦੇਖੀਏ ਕਿਹੜਾ ਆਂਦਾ, ਕਿਹੜਾ ਜਾਂਦਾ। ਬਹਿ ਕੇ ਦੇਖੋ, ਬਹਿ ਜਾਓ ਯਾਰ, ਬਹੁਤ ਲੰਬਾ।
ਕਿਉਂਕਿ ਭਾਜੀ ਮੈਂ ਤੁਹਾਨੂੰ ਸਾਹਿਬ ਅਰਜ਼ ਵੀ ਕੀਤੀ ਸੀ ਆਈਪੀਐਸ ਅਫਸਰ ਨੂੰ ਜੇ
ਤੁਸੀਂ ਆਪਣੇ ਬਿਆਨ ਕਰਵਾਏ
ਭਾਈ, ਸਾਹਮਣੇ ਹੋਈਓ।
ਭਾਈ, ਧੱਕਾ ਪਾਇਆ। ਅੱਛਾ ਸੁਣ ਲਓ, ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਸਾਨੂੰ ਬਿਆਨ ਕਰਨ ਲਈ ਬੁਲਾਇਆ ਸੀ ਐਸਐਚਓ ਸਾਹਿਬ ਨੇ ਤੇ ਧਮਕੀ ਦੇ ਕੇ ਪਤਾ ਕਹਿੰਦਾ, ਜਿਹੜਾ ਪ੍ਰਧਾਨ ਆ ਗਰਾਬੇ ਮਹੱਲੇ ਦਾ, ਕਹਿੰਦਾ ਕੱਲਾ ਆਈ, ਡੈਡੀ ਲੈ ਕੇ ਆਈ।
ਸਾਰੇ ਬਹਿ ਜਾਓ।
ਇਹ ਭਾਈ ਬੰਦਾ ਜੀ। ਅੱਛਾ ਦੂਜੀ ਗੱਲ ਸਾਹਿਬ ਸੁਣ ਲਓ, ਦੂਜੀ ਗੱਲ ਕੀ ਕਹਿੰਦਾ? ਦੂਜੀ ਗੱਲ ਕਹਿੰਦਾ ਵਾ, ਮੈਂ ਤੁਹਾਡੇ ਬਿਆਨ ਨਾ ਲੇਡੀਜ਼ ਦੇ ਵੀ ਕੱਲੇ ਕੱਲੇ ਦੇ ਲੈਣੇ ਆ। ਤੇ ਨਾਲੇ ਭਾਈ ਮੇਰੀ ਇਹ ਗੱਲ ਸੁਣੋ, ਜਦੋਂ ਕੋਈ ਗੱਲ ਹੁੰਦੀ ਏਦਾਂ ਦੀ, ਬੰਦਾ ਕੋਈ ਹਸਪੀਟਲ ਦਾਖਲ ਵਾ, ਐਸਐਚਓ ਸਾਹਿਬ ਦਾ ਫਰਜ਼ ਬਣਦਾ ਉੱਥੇ ਜਾ ਕੇ ਬਿਆਨ ਦੇਣਾ ਲੈਣਾ। ਤੇ ਇਹ ਜਾ ਕੇ ਮੰਨ ਲਓ ਆਪ ਬੁਲਾਉਂਦਾ ਵਾ, ਕਹਿੰਦਾ ਕੱਲੇ ਕੱਲੇ ਦੇ ਲੈਣੇ ਬਿਆਨ। ਲੜਾਈ ਮਹਿਫਲ ਦੇ ਵਿੱਚ ਹੋਈ ਆ।
ਸਵੇਰੇ ਟਾਈਮ ਰੱਖ ਲਓ ਜੀ 11, ਇੱਕ ਟਾਈਮ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
ਵਾਲਮੀਕੀ ਏਕਤਾ।
ਅਜੇ ਭਾਜੀ।
ਕੰਪਲੇਂਟ ਤਾਂ ਦਿੱਤੀ ਹੋਈ ਉਹਨਾਂ ਕੰਪਲੇਂਟ ਤਾਂ ਦਿੱਤੀ ਹੋਈ ਹੈ।
ਦੋਸਤੋ, ਅੱਜ ਜੇ ਇੱਕ ਮਹੱਲੇ ਦੀ ਗੱਲ ਆ, ਕੱਲ ਸਾਰੇ ਮਹੱਲੇ ਦੀ ਗੱਲ ਹੋ ਸਕਦੀ ਆ। ਸਾਰੇ ਆਪਣੇ ਦਿਲੋਂ ਆਵਾਜ਼ ਕੱਢੋ, ਵਾਲਮੀਕੀ ਏਕਤਾ ਜਿੰਦਾਬਾਦ, ਵਾਲਮੀਕੀ ਏਕਤਾ ਜਿੰਦਾਬਾਦ, ਵਾਲਮੀਕੀ ਏਕਤਾ ਜਿੰਦਾਬਾਦ, ਜੈ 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 ਭੀਮ,
ਜੈ ਭੀਮ, ਜੈ ਭੀਮ।
ਇਹਨਾਂ ਨੂੰ ਵੀ ਪਤਾ ਹੀ ਹੈ, ਇਹਨਾਂ ਗਏ ਤਾਂ ਸੀਗੇ ਅਸੀਂ।
ਜੋ ਹਮਸੇ ਟਕਰਾਏਗਾ।
ਆਓ ਜੀ, ਆਓ ਜੀ, ਆਓ ਜੀ।
ਸਾਹਮਣੇ ਆਇਓ, ਸਾਹਮਣੇ।
ਆਓ ਪ੍ਰਧਾਨ ਜੀ, ਸਾਹਮਣੇ।
ਤੁਹਾਡੇ ਕੋਲ ਗਏ ਤਾਂ ਸੀਗੇ ਅਸੀਂ।
ਗਏ ਤਾਂ ਦੇਖਿਆ।
ਉੱਥੇ ਕੀ ਐਕਸ਼ਨ ਹੋਇਆ? ਸਟੇਟਮੈਂਟ ਜਿਹੜੀ ਐਪਲੀਕੇਸ਼ਨ ਹੁੰਦੀ, ਉਹ ਸਟੇਟਮੈਂਟ ਹੀ ਹੁੰਦੀ।
ਕਿਹਦਾ ਵਾ?
ਜਿਹੜਾ ਐਪਲੀਕੇਸ਼ਨ ਤੇ ਲਿਖਿਆ, ਉਹ ਸਟੇਟਮੈਂਟ ਨਹੀਂ? ਤੇ ਕੱਲੇ ਕੱਲੇ ਸਟੇਟਮੈਂਟ ਲੈਣੀ ਹੁੰਦੀ। ਆਪਣਾ ਦੁੱਖ ਹੀ ਲਿਖਿਆ ਨਾ ਐਪਲੀਕੇਸ਼ਨ 'ਚ।
ਭਾਜੀ, ਖੋਲ ਜਾਓ ਮਾੜਾ ਜਿਹਾ ਹੁਣ।
ਆਪਣਾ ਦੁੱਖ ਹੀ ਲਿਖਿਆ ਐਪਲੀਕੇਸ਼ਨ 'ਚ।
ਸਾਹਮਣੇ ਹੋ ਜਾਓ, ਸਾਹਮਣੇ, ਸਾਹਮਣੇ ਹੋ ਜਾਓ, ਸਾਹਮਣੇ ਹੋ, ਗੱਲ ਕਰੋ ਸਾਹਮਣੇ।
ਹਾਂਜੀ ਹਾਂਜੀ ਭਾਈ।
ਜਤਿਨ ਭਾਜੀ, ਥੋੜਾ ਦੇਖਿਓ। ਉੱਚੀ ਬੋਲੋ, ਆਵਾਜ਼ ਨਹੀਂ ਆ ਰਹੀ।
ਮੌਕੇ ਤੇ ਆਏ ਹਾਂ। ਸੋ ਇਹਨਾਂ ਦੀ ਤੁਹਾਡੀਆਂ ਜਿਹੜੀਆਂ ਵੀ ਹੈਗੀ ਹੈ ਕੰਪਲੇਂਟ ਹੈਗੀ ਆ, ਉਹ ਤੇ ਬਿਲਕੁਲ ਜੋ ਜੋ ਸਟੇਟਮੈਂਟਸ ਬਣਦੀਆਂ, ਉਹ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ।
ਆਵਾਜ਼ ਨਹੀਂ ਆ ਰਹੀ।
ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਕਿਸੇ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਜਾਏਗਾ ਜੀ ਤੁਸੀਂ ਸਟੇਟਮੈਂਟ ਇਹ ਨਹੀਂ ਦੇਣੀ, ਉਹ ਨਹੀਂ ਦੇਣੀ। ਤੁਸੀਂ ਜੋ ਤੁਹਾਡੀ ਸਟੇਟਮੈਂਟ ਬਣਦੀ ਹੈ, ਤੁਸੀਂ ਦਿਓ, ਆਪਾਂ ਅਕੋਰਡਿੰਗਲੀ ਉਹਦੇ 'ਚ ਕਾਰਵਾਈ ਕਰਾਂਗੇ।
ਬਸ ਇਹ ਆ ਸਰ ਜੀ, ਬੇਨਤੀ ਆ, ਉਹ ਜਿਹੜੇ ਇੱਕ ਅਫਸਰ ਵਾ, ਉਹ ਸਾਰਿਆਂ ਨੂੰ ਤੰਗ ਕਰ ਰਿਹਾ।
ਹਾਂਜੀ, ਐਪਲੀਕੇਸ਼ਨ ਦੇ ਬਿਹਾਫ ਹੀ ਤੁਸੀਂ ਆਪਣੇ ਜੋ ਉਹਦੇ ਚ ਲਿਖਿਆ।
ਪ੍ਰਧਾਨ ਜੀ, ਸਾਹਮਣੇ ਹੋ ਤੁਸੀਂ।
ਉੱਥੇ ਕਲੱਬ ਹੀ ਸੀ।
ਪਾਪਾ ਜੀ, ਨਹੀਂ।
ਸਾਹਮਣੀ ਸਾਈਡ ਤੇ।
ਰਾਹੁਲ, ਰਾਹੁਲ, ਤੇਰੀ ਫੋਨ ਕਿੱਥੇ ਆ?
ਆ ਪਈ ਰਾਹੁਲ ਉਧਰ।
ਪ੍ਰਧਾਨ ਜੀ, ਮੇਰੇ 11
ਪ੍ਰਧਾਨ ਜੀ, ਸਾਹਮਣੇ ਹੋ ਜਾਓ, ਸਿੱਧਾ ਹੋ ਜਾਓ, ਸਿੱਧਾ।
ਇੱਧਰ ਘੁੰਮ ਜਾਓ ਨਾ ਇੱਧਰ।
ਉਹਦੇ ਵਿੱਚ ਲਿਖਿਆ ਪਿਆ, ਬਿਆਨ ਲਿਖੇ ਪਏ ਸਾਰੇ।
ਹੋਰ ਚੀਜ਼ਾਂ ਵੀ ਆਪਾਂ ਨੂੰ ਨਾਲ ਉਹਦੇ 'ਚ ਨਾਲ ਚਾਹੀਦੀਆਂ ਸਟੇਟਮੈਂਟਸ।
ਕਿਸ ਬਿਹਾਫ ਕਿਸ ਬਿਹਾਫ?
ਹਾਂਜੀ। ਜਿਹੜੇ ਮੌਕੇ ਤੇ ਉਹ ਬੰਦੇ ਸੀਗੇ ਸਾਰੇ, ਉਸ ਚੀਜ਼ ਨੂੰ ਵੈਰੀਫਾਈ ਕਰਨ ਲਈ ਤੇ ਸਟੇਟਮੈਂਟਾਂ ਚਾਹੀਦੀਆਂ ਹੀ ਆ ਕਿ ਆਹ ਗੱਲ ਹੋਈ। ਦੇਖੋ, ਆਪਾਂ ਮੌਕੇ ਤੇ ਉੱਤੇ ਵੀਡੀਓ ਵੀ ਹੈਗੀ, ਸਾਰਾ ਕੁਝ ਹੈਗਾ ਸੀ, ਉਹਦੇ ਅਕੋਰਡਿੰਗਲੀ ਆਪਾਂ ਜੋ ਬਣਦਾ ਉਹੀ ਕਾਰਵਾਈ
ਵੀਡੀਓ ਦੇਖ ਲਈ ਤੁਸੀਂ?
ਅਸੀਂ ਮਨਾ ਕਰੋ।
ਆਪ ਜਾਈ ਨਾਲ।
ਉਹ ਲਿਖੋ ਸਟੇਟਮੈਂਟ।
ਤੁਸੀਂ ਨਾਲ ਚਲੇ।
ਮੈਂ ਆਪਣਾ ਸੈਟੀਸਫਾਈ ਨਹੀਂ ਹੈਗਾ ਭਾਜੀ। ਜੇ ਮੈਂ ਇਹਨਾਂ ਨੂੰ ਸੈਟੀਸਫਾਈ ਤਾਂ ਕਰ ਸਕਦਾ, 2 ਮਿੰਟ।
ਬੋਲੋ, ਬੋਲੋ ਤੁਸੀਂ।
ਜੇ first of all, I am satisfied. ਜੇ 11 ਵਜੇ ਤੱਕ ਸਾਡੀ ਉੱਥੇ statement, we are going to there, ਇੱਥੋਂ ਧਰਨਾ ਚੱਕੇਗਾ, ਦੁਬਾਰਾ ਲੱਗਣਾ ਨਹੀਂ। ਸੁਣੋ ਸਰ, ਮੈਂ ਆਪਣਾ ਵੀ ਤਜਰਬਾ ਹੋ ਗਿਆ ਪਾਪਾ ਜੀ। ਟਾਈਮ ਸੁਣਨ ਦੀ ਵੀ ਸ਼ਮਤਾ ਰੱਖਿਆ ਕਰੋ ਨਾ, ਬੈਠਣ ਦੀ।
ਸਾਹਮਣੇ ਹੋ ਜਾਓ, ਸਾਹਮਣੇ ਹੋ ਜਾਓ ਬਾਬਾ ਜੀ।
ਪਾਪਾ ਜੀ, ਥੋੜਾ ਸਾਈਡ ਤੇ ਹੋ ਜਾਓ ਮਾੜਾ ਜੀ, ਗੱਲ ਸੁਣ ਲੈਣ।
ਆਪਾਂ ਉੱਥੇ ਜਾਂਦੇ ਆਪਾਂ ਸਟੇਟਮੈਂਟ ਦਿੰਦੇ ਆ, ਫਿਰ ਇਹ ਕਹਿੰਦਾ, ਫਿਰ ਪ੍ਰਸ਼ਾਸਨ ਕਾ we are verifying for that, inquiry ਲੱਗ ਗਈ, ਇਹ ਹੋ ਗਿਆ, ਉਹ ਹੋ ਗਿਆ।
ਸਾਹਮਣੇ ਆ ਜਾਓ, ਸਿੱਧਾ ਹੋ ਜਾਓ, ਸਿੱਧਾ।
ਉਹ ਗੱਲਾਂ ਤਾਂ ਸਰ 12-15 ਦਿਨ ਦੀਆਂ ਚੱਲੀ ਜਾ ਰਹੀਆਂ, ਚੱਲੀ ਜਾ ਰਹੀਆਂ। ਦੇ we are not satisfied for that. ਜੇ ਇਹ ਆਸ਼ਵਾਸਨ ਦਿੰਦੇ ਆ ਪਰਚੇ ਦਾ ਮੀਡੀਆ ਸਾਹਮਣੇ, ਮੈਂ ਮੀਡੀਆ ਸਾਹਮਣੇ ਬੋਲਣ ਲੱਗਾ, ਇੱਧਰ ਕੈਮਰਾ, ਜੇ ਪਰਚੇ ਦਾ ਆਸ਼ਵਾਸਨ ਦਿੰਦੇ ਆ, ਜੇ ਪਰਚੇ ਦਾ ਆਸ਼ਵਾਸਨ, ਇੱਧਰ ਆਓ ਪਾਪਾ ਜੀ।
ਬਾਬਾ ਜੀ, ਸਾਹਮਣੇ ਹੋ ਜਾਓ ਤੁਸੀਂ। ਸਾਹਮਣੇ।
ਜੇ ਪਰਚੇ ਦਾ ਆਸ਼ਵਾਸਨ ਦਿੰਦੇ ਆ ਸਾਹਿਬ ਬਹਾਦਰ ਹੋਣੀ ਹਾਂ, ਸਵਰਨਜੀਤ ਜੀ, ਤੁਸੀਂ ਯੰਗ ਡੀਐਸਪੀ ਆ, ਕਮਿਟਡ ਬੰਦੇ ਆ, ਐਜੂਕੇਟਡ ਬੰਦੇ ਆ, ਸਾਡੇ ਵੱਡੇ ਲੀਡਰ ਭੱਟੀ ਸਾਹਿਬ ਖੜੇ ਆ, ਚੰਦਰ ਭਾਜੀ ਖੜੇ ਆ, ਤੁਸੀਂ ਸਾਰਿਆਂ ਦੀ ਮੌਜੂਦਗੀ 'ਚ, ਮੀਡੀਆ ਦੀ ਮੌਜੂਦਗੀ 'ਚ ਕਮਿਟਮੈਂਟ ਕਰੋ ਵੀ ਸਾਡੀ ਸਟੇਟਮੈਂਟ ਤੇ ਪਰਚਾ ਅੱਜ ਦੇ ਅੱਜ ਦਰਜ ਹੋਏਗਾ। So we are offering accept your
ਇਸੇ ਲਈ ਮੈਂ ਕਹਿ ਰਿਹਾ, ਜਿਹੜੀਆਂ ਸਟੇਟਮੈਂਟਸ ਤੁਸੀਂ ਦੋਗੇ, ਅਕੋਰਡਿੰਗਲੀ ਕਾਰਵਾਈ ਕਰਾਂਗੇ।
ਅਕੋਰਡਿੰਗਲੀ ਨਹੀਂ ਸਰ, ਕਮਿਟਮੈਂਟ ਕਰੋ। ਅਕੋਰਡਿੰਗਲੀ ਤਾਂ 12 ਦਿਨ ਤੋਂ ਚੱਲਦੇ ਪਏ ਆਪਾਂ।
ਸਟੇਟਮੈਂਟ ਤਾਂ ਜਿਹੜੀ ਦਿੱਤੀ, ਦਰਖਾਸਤ
ਪਾਪਾ ਜੀ, 2 ਮਿੰਟ ਦੇਵੋ, 2 ਮਿੰਟ ਗੱਲ ਕਰਦਾ। ਆਪਾਂ ਬਹਿਸ ਨਹੀਂ ਕਰਨੀ, ਆਪਾਂ ਗੱਲ ਕਰਦੇ ਪਏ, ਆਪਾਂ ਗੱਲ ਕਰਦੇ ਪਏ, ਬਹਿਸ ਨਹੀਂ ਕਰਦੇ।
ਉੱਥੇ ਮੌਕੇ ਦੀ ਵੀਡੀਓ ਹੈਗੀ, ਸਾਰਾ ਕੁਝ ਹੈਗਾ।
ਜੀ।
ਠੀਕ ਹੈ, ਉਹ ਤੁਸੀਂ ਆਇਓ, ਬੈਠੋ, ਤੁਹਾਨੂੰ ਦਿਖਾ ਦਿਆਂਗੇ, ਤੁਸੀਂ ਦੱਸ ਦਾਂਗੇ, ਆਪਾਂ ਆਪਸ ਵਿੱਚ ਮਿਲ ਕੇ ਜੋ ਗੱਲ ਹੈਗੀ ਅਕੋਰਡਿੰਗਲੀ ਕਰਾਂਗੇ। ਅਸੀਂ ਤੁਹਾਨੂੰ ਇਹ ਥੋੜਾ ਕਹਿੰਦੇ ਕਿ ਤੁਹਾਡੀ ਕਾਰਵਾਈ ਨਹੀਂ ਕਰਨੀ, ਅਸੀਂ ਇਹ ਤਾਂ ਹੋ ਹੀ ਨਹੀਂ ਸਕਦਾ।
Accordingly words are diplomatic.
ਹੁਣ ਮੈਂ ਕਮਿਟਮੈਂਟ 100% ਕਰਦਾ ਕਿ ਮੈਂ ਹੁਣੇ ਤੁਹਾਡਾ ਪਰਚਾ ਦੇ ਕੇ ਹੀ ਉੱਠੂੰਗਾ।
ਤੁਸੀਂ ਆਪਣੇ ਐਸਐਚਓ ਸਾਹਿਬ ਨੂੰ ਪੁੱਛੋ, ਉਹਨੇ 15 ਦਿਨਾਂ 'ਚ ਕੀ ਇਨਕੁਆਇਰ ਕੀਤਾ ਇਹਦਾ, ਕੀ ਕਾਰਵਾਈ ਕੀਤੀ, ਕਿਹੜੇ ਸਬੂਤ ਇਕੱਠੇ ਕੀਤੇ, 15 ਦਿਨ ਦੀ ਇਨਕੁਆਇਰੀ 'ਚ ਉਹਨੇ ਕੀ ਪਾਇਆ?
ਮੈਂ ਉਹੀ ਕਹਿ ਰਿਹਾ ਨਾ, ਮੌਕੇ ਦੀ ਦੇਖੋ, ਮੈਂ ਉਹੀ ਕਹਿ ਰਿਹਾ
ਜੇ ਉਹਨੇ ਸਾਡੇ ਖਿਲਾਫ ਕੁਝ ਪਾਇਆ, ਸਾਡੇ ਤੇ ਦੇ ਦੇਵੇ, ਉਹਨਾਂ ਦੇ ਪਾਇਆ ਤਾਂ ਉਹਨਾਂ ਦੇ ਦੇ ਦੇਵੇ।
ਸਰ, ਉਹੀ ਕਹਿ ਰਿਹਾ ਮੈਂ ਉਹੀ ਕਹਿ ਰਿਹਾ, ਮੈਂ ਉਹੀ ਤਾਂ ਕਹਿ ਰਿਹਾ ਨਾ ਵੀ ਉਹ
ਤੁਸੀਂ ਉਹਨਾਂ ਨੂੰ ਫੋਨ ਤਾਂ ਕਰੋ।
ਭੰਗੜੇ ਪਾਏ ਗਏ ਭਾਈ ਉੱਥੇ, ਭੰਗੜੇ।
ਮੌਕੇ ਵਾਲੀ ਵੀਡੀਓ, ਮੌਕੇ ਦੀ ਇੱਕ ਵੀਡੀਓ ਹੈਗੀ ਆ, ਸਾਰਾ ਕੁਝ ਹੈਗਾ ਆ।
ਤੁਹਾਡੇ ਕੋਲ ਵੀ ਹੈਗੀ ਵੀਡੀਓ?
ਫਿਰ ਆਪਾਂ ਉਹਨੂੰ ਕਰ ਲਾਂਗੇ,
ਕੋਈ ਗੱਲ ਨਹੀਂ, ਤੁਸੀਂ ਵੀ ਲੈ ਕੇ ਚੱਲੋ।
ਤੁਸੀਂ ਆਓ, ਆਪਾਂ ਕਰ ਲਾਂਗੇ। ਅਸੀਂ ਤਾਂ ਹੀ ਇਹੋ ਕਹਿ ਰਹੇ ਨਾ ਕਿ
2 ਮਿੰਟ ਯਾਰ, ਏਦਾਂ ਗੱਲ ਕਰਦੇ ਪਏ, ਗੱਲ ਕਰਨ ਦਿਓ ਯਾਰ, ਏਕਤਾ ਵੀ ਤਾਂ ਰੱਖਿਆ ਕਰੋ।
ਹਾਂਜੀ, ਤੁਹਾਡੀ ਗੱਲ ਨਹੀਂ ਕਬੂਲ
ਇਹ ਥੋੜੀ ਗੱਲ ਹੁੰਦੀ ਯਾਰ। ਉਹ ਭਾਜੀ ਕਰਦੇ ਕਾ, ਉਹੀ ਗੱਲ ਕਰਦੇ ਪਏ ਭਾਜੀ, ਗੱਲ ਕਰਦੇ
ਹੁਣ ਆਪਾਂ ਸਾਰੀਆਂ ਗੱਲਾਂ ਵੀਡੀਓ ਦੀ ਕੱਲੀ ਕੱਲੀ ਗੱਲ, ਹੋਰ ਗੱਲਾਂ ਇੱਥੇ ਨਹੀਂ ਨਾ ਕਰ ਸਕਾਂਗੇ।
ਸਰ। ਇਹ ਸਾਰੇ ਦੇਖੋ ਬੜੇ ਕੰਮਕਾਰ ਛੱਡ ਕੇ ਬੜੀ ਮਜਬੂਰੀ 'ਚ ਬੈਠੇ ਧੁੱਪੇ।
ਬਿਲਕੁਲ, ਤਾਂ ਹੀ ਆਏ ਜੀ ਤੁਹਾਡੇ ਕੋਲ ਕਿ ਅਸਾਂ
ਇਹ 100 ਬੰਦਾ ਇੱਕ ਪ੍ਰਸ਼ਾਸਨ ਦੇ ਫੇਲੀਅਰ ਕਰਕੇ 100 ਬੰਦਾ 200 ਬੰਦਾ ਇੱਥੇ ਖਰਾਬ ਹੋ ਰਿਹਾ ਤੇ 20,000 ਬੰਦਾ ਪਿੱਛੇ ਖਰਾਬ ਹੋ ਗਿਆ। ਇਹ ਸਾਰਾ ਫੇਲੀਅਰ ਜਿਹੜਾ ਪ੍ਰਸ਼ਾਸਨ ਦਾ ਵਾ। ਜੇ 15 ਦਿਨ ਪਹਿਲਾਂ ਕੱਲੇ ਬੰਦੇ ਦੇ ਆਉਣ ਤੇ ਵੀ ਕਾਰਵਾਈ ਕੀਤੀ ਹੁੰਦੀ ਸੀ, ਅੱਜ ਇਹ ਦਿਨ ਸ਼ਹਿਰ ਨੂੰ, ਸਮਾਜ ਨੂੰ ਨਾ ਦੇਖਣੇ ਪੈਂਦਾ।
ਸਰ,
ਸਾਨੂੰ ਵੀ ਦੁੱਖ ਹੁੰਦਾ, ਤਕਲੀਫ ਹੁੰਦੀ, ਸਾਡੇ ਬੰਦੇ
ਹਾਂਜੀ ਸਰ।
ਸਰ,
ਡੇਲੀ ਕਮਾਉਂਦੇ, ਡੇਲੀ ਖਾਂਦੇ, ਇੱਥੇ
ਜਿਹੜੀ ਹੁਣ ਆਪਾਂ
ਅੱਜ ਸੀਨੀਅਰ ਅਧਿਕਾਰੀ ਆਏ ਤੁਹਾਡੇ ਨਾਲ ਗੱਲਬਾਤ ਕਰਨ ਲਈ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਬੈਠੇ ਆ ਕੇ ਧਰਨਿਆਂ ਤੇ। ਸੁਣ ਰਹੇ ਹੋ ਸਰ, ਗੱਲਬਾਤ ਕਰਕੇ ਐਂਡ ਤੇ ਦੱਸ ਦਿੰਨੇ ਜੀ, ਹਾਲੇ ਕਰ ਰਹੇ ਹਾਂ, ਹੋ ਰਹੀ ਹੈ।
ਨਹੀਂ, ਥੋੜਾ ਦੱਸ ਦਿਓ।
ਮੈਂ ਉਹੀ ਕਹਿ ਰਿਹਾ ਜੀ, ਤੁਸੀਂ ਆਓ, ਜੋ ਹੈ ਕਿ ਤੁਹਾਨੂੰ ਵੀਡੀਓ ਤੁਸੀਂ ਵੀ ਦਿਖਾ ਦਿਓ ਜਿਹੜੀ ਹੈਗੀ ਆਪਾਂ ਵੀਡੀਓ।
ਟਾਈਮ ਦਿਓ ਇਹਨਾਂ ਨੂੰ ਕਿੰਨੇ ਵਜੇ ਸਰ?
ਆਓ, ਹੁਣ ਆਓ ਸਾਡੇ ਕੋਲ ਜਾਂ ਸ਼ਾਮ ਨੂੰ ਆ ਜਾਂ ਸਵੇਰੇ ਆਓ।
ਨਹੀਂ, ਸ਼ਾਮ ਨੂੰ ਨਹੀਂ ਸਰ, ਵੀਡੀਓ ਹੈਗੀ ਆਪਣੇ ਕੋਲ
ਫਿਰ ਹੁਣੇ ਚਲੇ ਜਾਓ।
ਹੁਣੇ ਚਾਰ
ਤੁਹਾਡੇ ਕੋਲ।
ਥਾਣੇ ਦਾ ਐਸਐਚਓ ਕਿਉਂ ਨਹੀਂ ਇੱਥੇ
ਬੰਦੇ ਆ ਜਾਂਦੇ ਆ, ਹੁਣੇ ਚਾਰ ਬੰਦੇ ਆ ਜਾਂਦੇ, ਬਾਕੀ ਸਾਰੇ ਬੈਠੇ ਆ।
ਯਾਰ ਆਪਾਂ ਕਿਸੇ ਨਾਲ ਲੜਾਈ, ਜਦ ਇਹ ਆ ਗਏ ਤੇ ਆਪਾਂ ਕੀ ਕਰਨਾ ਐਸਐਚਓ ਨੂੰ?
ਆਪਾਂ ਉਸ ਚੀਜ਼ ਨੂੰ ਕੀ ਕਰਨਾ, ਉਸ ਚੀਜ਼ ਨਾਲ ਆਪਣਾ ਕੀ
ਦਿਖਾਓ ਵੀਡੀਓ।
ਉਹਨਾਂ ਦੇ ਬਿੱਗ
ਦੇਖੋ ਸਾਰਾ ਜਿਹੜਾ
ਉਹ ਇੱਥੇ ਦੇਖ ਕੇ ਨਿਪਟਾਰਾ
ਬੌਸ ਇੱਥੇ।
ਮੈਟਰ ਹੈਗਾ ਜੀ, ਦੇਖੋ ਸੁਣੋ ਸੁਣੋ ਮੇਰੀ, ਸਾਰਾ ਮੈਟਰ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ
ਹੋ ਸਕਦਾ ਕਿ ਕੀ ਨਿਆਣੇ ਆਪਾਂ ਯਾਰ, ਇੱਥੇ ਦੇਖ ਕੇ ਡਿਸਕਸ ਕਰ ਸਕਦੇ ਹਾਂ।
ਨਹੀਂ, ਮੈਂ ਉਦਾਂ ਹੀ ਪੁੱਛਿਆ ਵਾ, ਮੈਂ ਪੁੱਛਿਆ ਭਾਜੀ
ਹੈਗਾ ਜੀ।
ਵੀਡੀਓ ਹੈਗੀ।
ਜੇ ਕੁਛ ਹੈਗਾ ਤੇ ਉਹਨਾਂ ਨੂੰ ਵੀ ਦੇਣ ਜੋਗੇ ਹੋਈਏ ਆਪਾਂ।
ਮੈਂ ਉਹੀ ਕਹਿ ਰਿਹਾ ਨਾ, ਮੈਟਰ ਸੀਨੀਅਰ ਅਫਸਰਾਂ ਕੋਲੇ ਵੀ ਹੈਗਾ, ਸਾਰਾ ਕੁਝ ਹੈਗਾ ਜੀ, ਦੇਖ ਕੇ ਸਾਰਾ ਕੁਝ ਅਕੋਰਡਿੰਗਲੀ ਕਰਾਂਗੇ ਅਸੀਂ। ਤੁਹਾਨੂੰ ਤੇ ਇਹ ਕਹਿੰਦੇ ਨਹੀਂ ਕਿ ਅਸੀਂ ਤੁਹਾਡੀ ਕਾਰਵਾਈ ਨਹੀਂ ਕਰਨੀ।
ਮੈਂ ਕਦੀ ਤੈਨੂੰ ਕਿਹਾ ਤੂੰ ਜਾਈ ਨਾਲ,
ਹਾਂਜੀ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਬੰਦ ਕਰੀ।
ਹਾਂ ਹਾਂ,
ਠੀਕ ਹੈ?
ਹਾਂਜੀ
ਇਹਨਾਂ ਕੋਲ ਜਿਹੜੇ ਇਹਨਾਂ ਕੋਲ ਹੈਗੇ ਆ ਸਬੂਤ, ਉਹ ਵੀ ਨਾਲ ਲੈ ਲਈਏ।
ਹਾਂਜੀ,
ਇਹ ਦੇਖਦੇ ਸਾਨੂੰ ਕੀ ਪ੍ਰੋਡਿਊਸ ਕਰਦੇ, ਇਹਨਾਂ ਕੋਲ ਕੀ ਪਿਆ ਸਾਡੇ ਖਿਲਾਫ। ਫਿਰ ਜਿਹੜੀ ਤੇਰੀ ਵਾਲੀ ਗੱਲ ਆ, ਮੰਨ ਲਓ ਜੇ ਸਾਨੂੰ
ਨਹੀਂ ਤਾਂ ਸਰ ਜੇ ਇਹ ਕੰਮ ਨਾ ਹੋਇਆ, ਜੇ ਇਹ ਕੰਮ ਨਾ ਹੋਇਆ ਸਰ, ਇਹ ਧਮਕੀ ਨਹੀਂ ਹੈ, ਬੜੀ ਬੇਨਤੀ ਆ।
ਸਾਡੇ ਵੱਲੋਂ
ਫਿਰ ਸੰਵਿਧਾਨਿਕ ਤੌਰ ਤੇ ਅਸੀਂ ਤੁਹਾਨੂੰ ਵੀ ਕਿਤੇ ਨਾ ਕਿਤੇ ਪਾਰਟੀ ਸਰ ਪ੍ਰਸ਼ਾਸਨ ਨੂੰ ਬਣਾਵਾਂਗੇ। ਇਹ ਸੰਵਿਧਾਨ ਨੇ ਸਾਨੂੰ ਅਧਿਕਾਰ ਦਿੱਤੇ ਪਏ ਆ, ਅਸੀਂ ਉਹਨਾਂ ਦੀ ਵਰਤੋਂ ਰਲ ਕੇ ਕਰਾਂਗੇ, ਪੂਰੇ ਜੀ ਜਾਨ ਨਾਲ ਕਰਾਂਗੇ।
ਉਹ ਤਾਂ ਨੈਚੁਰਲੀ ਆ ਫਿਰ।
ਵਾਲਮੀਕ ਸ਼ਕਤੀ। Thank you sir.
Sir, ਹੁਣ ਦੱਸ ਦਿਓ
ਦੇਖੋ ਜੀ ਹੁਣ
ਹੁਣ ਦੱਸ ਦਿਓ ਤੁਸੀਂ ਕੀ ਗੱਲਬਾਤ ਹੋਈ ਹੈ ਤੁਹਾਡੀ।
ਕੀ ਗੱਲਬਾਤ ਹੋਈ ਤੁਹਾਡੇ ਨਾਲ? ਕੀ ਗੱਲਬਾਤ ਹੋਈ ਤੁਹਾਡੇ ਨਾਲ?
ਹਾਂਜੀ, ਵੱਡੇ ਵੀਰ ਭੱਟੀ ਸਾਹਿਬ, ਚੰਦਨ ਭਾਜੀ, ਸਾਡੇ ਵੀਰ ਬਗਾਨੀਆਂ ਬ੍ਰਦਰਸ ਐਂਡ ਆਲ ਮੁਹੱਲਾ ਨਿਵਾਸੀ ਸੂਰਜ ਜੀ, ਸਾਰਿਆਂ ਦਾ ਡੀਐਸਪੀ ਸਾਹਿਬ ਸਵਰਨਜੀਤ ਸਿੰਘ ਜੀ ਆਏ ਹਨ। ਇਹਨਾਂ ਦੇ ਬੜੇ ਸਤਿਕਾਰਯੋਗ ਅਫਸਰ ਨੇ, ਇਹਨਾਂ ਨੇ ਸਾਰਿਆਂ ਨੂੰ ਆਸ਼ਵਾਸਨ ਵੀ ਦਿੱਤਾ ਹੈ ਔਰ ਇਹ ਕਿਹਾ ਹੈ ਵੀ ਤੁਸੀਂ ਆਪਣੇ ਜੋ ਵੀ ਤੁਹਾਡੇ ਸਬੂਤ ਹੈਗੇ ਦੁਬਾਰਾ ਰੀ ਬਿਆਨ ਦਿਵੋ, ਦੁਬਾਰਾ ਸਾਰੇ ਬਿਆਨ ਦਿਵੋ ਔਰ ਜਿਹੜੇ ਤੁਹਾਡੇ ਐਵੀਡੈਂਸ ਹੈਗੇ ਉਹ ਸਾਨੂੰ ਆ ਕੇ ਸਬਮਿਟ ਕਰੋ। ਜਿਹੜੀ ਕਾਨੂੰਨ ਦੇ ਹਿਸਾਬ ਨਾਲ, ਸੰਵਿਧਾਨ ਦੇ ਹਿਸਾਬ ਨਾਲ ਕਾਰਵਾਈ ਬਣਦੀ ਹੋਊਗੀ, ਉਹ ਉਹਨੂੰ ਜ਼ਰੂਰ ਦਰਜ ਕਰੂਗੇ। ਉਸੇ ਹੀ ਆਸ਼ਵਾਸਨ ਦੇ ਨਾਲ, ਉਸੇ ਹੀ ਇਹਨਾਂ ਦੀ ਕਮਿਟਮੈਂਟ ਦੇ ਨਾਲ ਅਸੀਂ ਆਪਸ ਵਿੱਚ ਹੁਣ ਥੋੜੀ ਦੇਰ ਫੈਸਲਾ ਕਰਕੇ ਫੇਰ ਦੱਸਦੇ ਆ ਵੀ ਅਸੀਂ ਕੀ ਕਰਨਾ।
ਸਰ, ਇੱਕ ਕੁਐਸਚਨ ਲੈ ਲਓ। ਸਰ, ਇੱਕ ਕੁਐਸਚਨ ਲੈ ਲਓ। ਇਹਨਾਂ ਨੇ ਕਿਹਾ ਦੁਬਾਰਾ ਬਿਆਨ ਦਿਓ, ਜਿਹੜੇ ਪਹਿਲਾਂ ਬਿਆਨ ਦਿੱਤੇ ਉਹ ਕਿਤੇ?
ਇੱਕ ਮਿੰਟ, ਇੱਕ ਮਿੰਟ।
ਬਾਜੀ, ਕੁਐਸਚਨ ਲੈ ਲਓ।
ਉਹਦੇ 'ਚ ਮੇਰੀ ਸੁਣੋ ਗੱਲ, ਉਹਦੇ ਚ ਕੰਪਲੇਂਟ ਸੀ, ਬਿਆਨ ਜਾ ਕੇ ਦੇਣਗੇ ਇਹ ਔਰ।